ਖਬਰ ਭਾਈ ਅਮ੍ਰਿਤਪਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਬੀਤੇ ਦਿਨੀ ਲੋਕ ਸਭਾ ਚੋਣਾਂ ਪੈ ਚੁੱਕੀਆਂ ਨੇ ਤੇ ਰਿਜ਼ਲਟ ਆਉਣੇ ਬਾਕੀ ਨੇ ਤੇ ਅਮ੍ਰਿਤਪਾਲ ਨੂੰ ਲੈ ਕੇ ਬੂਟਾ ਸਿੰਘ ਬੋਲਦੇ ਹੋਏ ਦਿਖਾਈ ਦਿੱਤੇ ਨੇ। ਉਹਨਾਂ ਨੇ ਕਾਫੀ ਭੱਦੀ ਸ਼ਬਦਾਵਲੀ ਨਾਲ ਅਮ੍ਰਿਤਪਾਲ ਨੂੰ ਘੇਰਿਆ ਹੈ ਤੇ ਸਿਮਰਜੀਤ ਮਾਨ ਨੂੰ ਬੋਲਦੇ ਹੋਏ ਦਿਖਾਈ ਦਿੱਤੇ ਨੇ। ਉਹਨਾਂ ਨੇ ਕਿਹਾ ਹੈ ਕਿ ਖਡੂਰ ਸਾਹਿਬ ਦੇ ਵਿੱਚ ਗੁੰਡਾਗਰਦੀ ਦਾ ਰਾਜ ਚੱਲਿਆ ਤੇ ਸੰਗਰੂਰ ਦੀ ਸੀਟ ਦੇ ਉੱਤੇ ਗੁੰਡਾਗਰਦੀ ਦਾ ਰਾਜ ਚੱਲਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਫਰੀਦਕੋਟ ਦੇ ਵਿੱਚ ਵੀ ਕਾਫੀ ਗੁੰਡਾਗਰਦੀ ਦਾ ਰਾਜ ਚੱਲਿਆ। ਤੇ ਹੋਰ ਕੀ ਕਹਿੰਦੇ ਨੇ ਬੂਟਾ ਸਿੰਘ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਆ ਜਿਹੜੇ ਭੱਠੀ ਵਾਂਗੂ ਤਪੇ ਹੋਏ ਸੀ, ਉਹ ਸਭ ਨੇ ਠੰਡੇ ਹੋ ਜਾਣਾ। ਸਭ ਤੋਂ ਪਹਿਲਾਂ ਜੇ ਤੁਸੀਂ ਗੁੰਡਾਗਰਦੀ ਦੀ ਗੱਲ ਕਰੋਗੇ, ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਖਡੂਰ ਸਾਹਿਬ ਸੀਟ ਤੇ। ਅੰਮ੍ਰਿਤਪਾਲ ਜਿੱਤੂਗਾ, ਫਲਾਨਾ ਹਾਰੂਗਾ, ਤੇ ਇਹ ਜਿੰਨਾ ਵੀ ਗੈਂਗਸਟਰਵਾਦ ਸੀ, ਨਸ਼ੇੜੀ ਸੀ, ਗੁੰਡਾਗਰਦੀ ਸੀ, ਇਹ ਖਡੂਰ ਸਾਹਿਬ ਤੇ ਹੋਈ। ਦੂਜੇ ਪਾਸੇ ਪੰਥਕ ਸੀਟ ਕਹੀ ਗਏ ਤੇ ਉਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਵੀ ਹੁੰਦਾ ਕਤੀੜ। ਤੇ ਨੰਬਰ 2 ਤੇ ਫਰੀਦਕੋਟ ਦੀ ਸੀਟ ਸੀ, ਜਿੱਥੇ ਸਰਬਜੀਤ ਸਿੰਘ ਨੂੰ ਜਿਤਾਉਣ ਵਾਸਤੇ ਬੜਾ ਜ਼ੋਰ ਲਾਇਆ, ਗੰਨੇ ਦਾ ਜੂਸ ਉੱਥੇ ਛਬੀਲ ਲਾਈ ਗਈ ਤੇ ਬਾਅਦ ਦੇ ਵਿੱਚ ਉਹ ਬੰਦ ਕਰਾਇਆ ਗਿਆ। ਤੇ ਇੰਦਰਾ ਗਾਂਧੀ ਮਾਰੀ ਸੀ, ਫਲਾਨਾ ਕੀਤਾ ਸੀ, ਇਹੋ ਜਿਹੀਆਂ ਅਫਵਾਹਾਂ ਉਡਾ ਕੇ ਦਰਬਾਰ ਸਾਹਿਬ ਤੇ ਅਟੈਕ ਕਰਾਇਆ ਸੀ। ਜਾਣੀ ਕਿ ਕੌਮ ਦੇ ਨਾਂ ਤੇ ਜਿਹਨੇ ਗੁੰਡਾਗਰਦੀ ਇਹਨਾਂ ਸੀਟਾਂ ਤੇ ਹੋਈ ਹੈ ਨਾ, ਇਹ ਸਾਰੇ ਛਲਾਰੂ ਸੀ, ਨਸ਼ੇੜੀ ਸੀ ਤੇ 4 ਤਰੀਕ ਨੂੰ ਸਭ ਠੰਡੇ ਹੋ ਕੇ ਬਹਿ ਜਾਣਗੇ। ਨੰਬਰ 3 ਸੀਟ ਆਉਂਦੀ ਹੈ ਸੰਗਰੂਰ, ਜਿੱਥੇ ਸਿਮਰਜੀਤ ਮਾਨ ਖੱਚ ਨੂੰ, ਜਿਹੜੇ ਨੇ ਭਗਤ ਸਿੰਘ ਨੂੰ ਅੱਤਵਾਦੀ ਕਿਹਾ ਸੀ, ਉਹਦੀ ਜਿੱਤ ਜਿੱਤ ਕਰਦੇ ਰਹੇ। ਤੇ ਇਹ ਤਿੰਨੇ ਹੀ ਬੰਦੇ ਹਾਰਨਗੇ, ਇਹ ਮੈਂ ਗਰੰਟੀ ਨਾਲ ਕਹਿਣਾ। ਤੇ ਜਿਹੜੇ ਪਿੱਛੇ ਇਹਨਾਂ ਦੇ ਗੁੰਡਾਗਰਦੀ ਕਰਨ ਵਾਲੇ ਸੀ ਨਾ, ਉਹ ਸਾਰੇ ਠੰਡੇ ਹੋ ਜਾਣਗੇ। ਮੈਂ ਕਿਉਂ ਬੇਨਤੀ ਕੀਤੀ ਹੈ? ਕਿਉਂਕਿ ਜਿਹੜੇ ਬੰਦੇ ਭਿੰਡਰਾਂ ਵਾਲੇ ਦੇ ਪਿੱਛੇ ਲੱਗੇ ਹੈ, ਅੰਮ੍ਰਿਤਪਾਲ ਦੇ ਪਿੱਛੇ ਲੱਗੇ ਨੇ ਜਾਂ ਦੀਪ ਸਿੱਧੂ ਦੇ ਪਿੱਛੇ ਲੱਗੇ ਸੀ, ਇਹ ਸਭ ਖੱਚਾਂ ਨੇ। ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੋਈ ਮਤਲਬ ਨਹੀਂ। ਭਿੰਡਰਾਂ ਵਾਲੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਬਿਲਕੁਲ ਨਹੀਂ ਮੰਨਿਆ। ਜਿੰਨੀ ਗੁੰਡਾਗਰਦੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਉਸ ਬੰਦੇ ਨੇ ਕਰਵਾਈ ਹੈ, ਇਹ ਮੈਂ ਸ਼ਰੇਆਮ ਕਹਿਣਾ। ਤੇ ਦੂਜੀ ਗੱਲ, ਜਿਹੜੀ ਗੁੰਡਾਗਰਦੀ ਅੰਮ੍ਰਿਤਪਾਲ ਨੇ ਕੀਤੀ ਸੀ ਤੇ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਗਿਆ, ਤੇ ਉਹਦੇ ਨਾਲ ਗੁੰਡਾਗਰਦੀ ਆਮ ਛਲਾਰੂਆਂ ਨੇ ਵੀ ਕੀਤੀ। ਹਾਲਾਂਕਿ ਅੰਮ੍ਰਿਤਧਾਰੀ ਘੱਟ ਸੀ, ਗੋਲ ਪਰਨੇ ਬੰਨ੍ਹ ਲਏ, ਕਿਰਪਾਨਾਂ ਹੱਥਾਂ ਵਿੱਚ ਫੜ ਲਈਆਂ ਤੇ ਗੁੰਡਾਗਰਦੀ ਗਾਲੀ ਗਲੋਚ ਫੇਸਬੁੱਕ ਤੇ ਕਿੰਨਾ ਕੀਤਾ, ਇਹ ਸ਼ਰੇਆਮ ਸਭ ਨੂੰ ਪਤਾ ਹੈ। ਤੇ ਜਦੋਂ ਸਰਬਜੀਤ ਖਾਲਸੇ ਦੀ ਗੱਲ ਕਰਦੇ ਹੋ ਤੇ ਉਹਨੂੰ ਮਾਂ ਦੇ ਪੁੱਤ ਨੂੰ ਗੁਰਮਤਿ ਬਾਰੇ ਇੱਕ ਕਿਣਕਾ ਵੀ ਪਤਾ ਨਹੀਂ। ਜਿੱਥੇ ਮਰਜ਼ੀ ਸਪੀਚਾਂ ਸੁਣ ਕੇ ਦੇਖ ਲਓ, ਬਸ ਇੱਕੋ ਹੀ ਗੱਲ, ਮੇਰੇ ਪਿਤਾ ਨੇ ਇੰਦਰਾ ਗਾਂਧੀ ਨੂੰ ਮਾਰ ਕੇ ਦਰਬਾਰ ਸਾਹਿਬ ਦਾ ਬਦਲਾ ਲਿਆ ਸੀ। ਬਸ ਆਹੀ ਗੱਲਾਂ ਇਹਨਾਂ ਦੇ ਕੰਨਾਂ ਵਿੱਚ ਭਰੀਆਂ। ਜਾਣੀ ਕਿ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਹੈ, ਉਹਨੂੰ ਕਿਵੇਂ ਉਭਾਰਿਆ ਜਾਵੇ, ਉਹਦੇ ਵਿੱਚ ਨਾ ਕੁਝ ਦਲਾਲ ਮੀਡੀਆ ਵੀ ਆਉਂਦਾ। ਮੈਂ ਦਲਾਲ ਤਾਂ ਕਹਿੰਦਾ ਹੁੰਦਾ ਕਿ ਜਿੱਥੇ ਵੀ ਜਾਂਦੇ ਸੀ, ਅੰਮ੍ਰਿਤਪਾਲ ਤਾਂ ਜਿੱਤ ਗਿਆ ਜੀ, ਸਿਮਰਜੀਤ ਮਾਨ ਜਿੱਤ ਗਿਆ ਜੀ, ਬਸ ਇੰਦਰਾ ਗਾਂਧੀ ਦਾ ਬਦਲਾ ਲੈਣ ਵਾਲਾ ਸਰਬਜੀਤ ਵੀ ਜਿੱਤ ਗਿਆ ਜੀ। ਇਹ ਫੁਕਰੀਆਂ ਮਾਰਦੇ ਰਹੇ। ਤੇ ਹੁਣ ਜਿਹੜਾ ਸਰਵੇ ਆ ਰਿਹਾ ਉਹਦੇ ਵਿੱਚ ਘੱਟੋ ਘੱਟ 9 ਸੀਟਾਂ ਕਾਂਗਰਸ ਨੂੰ ਜਿਤਾ ਰਿਹਾ। ਹਾਲਾਂਕਿ ਮੈਂ ਉਹ ਜਿੱਤਣ ਜਿੱਤਣ ਦੇ ਨਾਲ ਸਹਿਮਤ ਨਹੀਂ, ਕੌਣ ਜਿੱਤਦਾ ਕੌਣ ਹਾਰਦਾ, ਮੈਂ ਬੇਬਾਕੀ ਦੇ ਨਾਲ ਗੱਲ ਕਰਦਾ ਹੁੰਦਾ, ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ। ਪਰ ਜਿਹੜੀ ਗੁੰਡਾਗਰਦੀ ਜੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਉਹ 3 ਸੀਟਾਂ 'ਤੇ ਉਡਾਈਆਂ ਗਈਆਂ। ਕਿਹੜੀਆਂ ਕਿਹੜੀਆਂ? ਪਹਿਲੇ ਨੰਬਰ 'ਤੇ ਆ ਜਾਂਦਾ ਖਡੂਰ ਸਾਹਿਬ, ਜਿੱਥੇ ਅੰਮ੍ਰਿਤਪਾਲ ਦੀ ਕਤੀੜ ਸੀ, ਮੰਡੀਰ ਸੀ। ਤੇ ਜਿਹੜਾ ਇੱਕ ਕਹਿੰਦਾ ਹੁੰਦਾ ਸੀ ਨਾ ਆ ਕਿ ਝੋਨੇ ਦਾ ਝਾੜ ਤਾਂ ਘਟਿਆ, ਭਈਏ ਕਹਿੰਦਾ ਬੀੜੀਆਂ ਪੀ ਕੇ ਝੋਨਾ ਲਾਉਂਦੇ ਨੇ। ਤੇ ਇਹ ਕਥਾਵਾਚਕ ਇੱਕ ਜੁੱਤੀਆਂ ਦੀ ਘਾਟ ਹੈ ਇਹੋ ਜਿਹੇ ਲੋਕਾਂ ਨੂੰ, ਠੀਕ ਹੈ। ਤੇ ਦੂਜੇ ਉੱਥੇ ਜਿਹੜੇ ਆ ਪਰਵਾਨੇ ਵਰਗੇ ਹੋਰ ਬੜੇ ਨੇ ਇੱਥੇ ਨੰਗ ਮਲੰਗ ਜਿਹੜੇ, ਮੈਂ ਇਹ ਗੱਲ ਤਾਂ ਵਰਤਦਾ ਕਿਉਂਕਿ ਸਾਰੇ ਨੰਗ ਮਲੰਗ ਇਸ ਕਰਕੇ ਕੋਈ NGO ਚਲਾਉਂਦਾ, ਕੋਈ ਕੁਛ ਕਰਦਾ, ਜਾਣੀ ਕਿ ਲੋਕਾਂ ਦੀਆਂ ਰੋਟੀਆਂ 'ਤੇ ਪਲਣ ਵਾਲੇ ਸਾਰੇ। ਇਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਪੰਜਾਬ ਨੂੰ ਅੱਗ ਕਿੱਦਾਂ ਲਾਈ ਜਾਵੇ, ਕਿੱਦਾਂ ਮਾਹੌਲ ਖਰਾਬ ਕੀਤਾ ਜਾਵੇ। ਬਸ ਕੱਲ੍ਹ ਦਾ ਦਿਨ ਬਾਕੀ ਹੈ, ਸਭ ਨੇ ਠੰਡੇ ਹੋ ਕੇ ਬਹਿ ਜਾਣਾ। ਇਹ ਮੈਂ ਗੱਲ ਕਿਉਂ ਕਹੀ ਹੈ? ਕਿਉਂਕਿ ਦਲਾਲ ਮੀਡੀਏ ਨੇ ਇਹਨਾਂ ਨੂੰ ਉਭਾਰਨ ਵਾਸਤੇ ਕੋਈ ਕਸਰ ਛੱਡੀ ਹੀ ਨਹੀਂ, ਕੋਈ ਕਸਰ ਨਹੀਂ ਛੱਡੀ। ਹਾਲਾਂਕਿ ਖਡੂਰ ਸਾਹਿਬ ਦਾ ਜਿਹੜਾ ਹਲਕਾ ਹੈਗਾ ਨਾ, ਉਹ ਸਭ ਤੋਂ ਵੱਧ ਅੱਤਵਾਦ ਦਾ ਤਪਾਇਆ ਹੋਇਆ ਹਲਕਾ ਹੈ। 84 ਦੀ ਗੱਲ ਅਸੀਂ ਕਰਦੇ ਹਾਂ, ਕਾਂਗਰਸ 'ਤੇ ਤਵੇ ਲਾਏ ਗਏ। ਪਰ ਮੈਂ ਬੇਨਤੀ ਕਰਦਾ, ਉਸ ਵਕਤ ਜਿਹੜੇ ਹਾਲਾਤ ਖਾੜਕੂਵਾਦ ਦੇ ਨਾਂ 'ਤੇ ਹੋਏ ਸੀ ਨਾ, ਵਿਗੜੇ ਸੀ, ਜਿਹੜਾ ਨੌਜਵਾਨੀ ਦਾ ਘਾਣ ਹੋਇਆ ਸੀ ਜਾਂ ਅੱਤਵਾਦ ਦੇ ਜਿਹੜੇ ਦੌਰ ਵਿੱਚ ਆਏ ਸੀ, ਉਹ ਲੋਕ ਭੁੱਲੇ ਨਹੀਂ। ਤੇ ਇਹਨਾਂ ਨੇ ਕਸਰ ਕੋਈ ਨਹੀਂ ਛੱਡੀ ਸੀ ਕਿ ਕਿਵੇਂ ਪੰਜਾਬ ਨੂੰ ਅੱਗ ਲਾਈਏ। ਪਰ ਮੈਂ ਬੇਨਤੀ ਕਰਦਾ, ਇਹ ਤਿੰਨੇ ਨਾ ਜਿਹੜੀਆਂ ਕਤੀੜਾਂ ਸੀ, ਭਾਵੇਂ ਅੰਮ੍ਰਿਤਪਾਲ ਹੋਵੇ, ਸਰਬਜੀਤ ਵੀ ਨਾਲ ਆਉਂਦਾ, ਤੇ ਭਾਵੇਂ ਸਿਮਰਜੀਤ ਮਾਨ ਹੋਵੇ, ਇਹ ਸਾਰੇ ਹਾਰਨਗੇ, ਸੱਚਾਈ ਹੈ। ਦੂਜੀ ਗੱਲ, ਇੱਕ ਕਤੀੜ ਨੇ ਨਾ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੂੰ ਫੋਨ ਲਾਇਆ, ਕਹਿੰਦਾ ਤੇਰਾ ਪੁੱਤ ਤਾਂ ਖਾਲਿਸਤਾਨ ਦੀ ਗੱਲ ਕਰਦਾ ਸੀ, ਤੂੰ ਕਾਂਗਰਸ ਦੀ ਗੱਲ ਕਰਦਾ। ਉਹ ਕਤੀੜੋ, ਕਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੋ ਤੁਸੀਂ? ਕਿਹੜਾ ਖਾਲਿਸਤਾਨ ਬਣਾਉਣਾ ਚਾਹੁੰਦੇ ਤੁਸੀਂ? ਜੇ ਦੋ ਗਾਣਿਆਂ ਵਿੱਚ ਨਾ ਜੇਕਰ ਕਰਤਾ ਤਾਂ ਉਹ ਖਾਲਿਸਤਾਨ ਨਹੀਂ ਸੀ? ਜਾਣ ਬੁੱਝ ਕੇ ਤੁਸੀਂ ਪਿਓ ਨੂੰ ਫੋਨ ਲਾਉਂਦੇ ਹੋ। ਜਾਣੀ ਕਿ ਸਾਰੀਆਂ ਕਤੀੜਾਂ ਜਿਹੜੀਆਂ ਹੈਗੀਆਂ ਨੇ ਨਾ, ਇਹਨਾਂ ਨੇ ਬਸ ਤੁਸੀਂ ਕੱਲ੍ਹ ਦੀ ਵੇਟ ਕਰੋ, ਦੇਖੀ ਕਿਵੇਂ ਸੁਸਰੀ ਵਾਂਗੂ ਸੌਂ ਜਾਣਗੀਆਂ, ਕਿਵੇਂ ਠੰਡੇ ਹੋਣਗੇ। ਫਿਰ ਇਹਨੇ ਕਹਿਣਾ ਮਸ਼ੀਨਾਂ ਵਿੱਚ ਘਪਲਾ ਕਰਤਾ, ਭਾਈ ਸਾਹਿਬ ਨੇ ਏਜੰਸੀਆਂ ਨੂੰ ਹਰਾਤਾ। ਭਾਈ ਇੱਕ ਹੁਣ ਗੱਲ ਆਵੇਗੀ, ਕਹਿੰਦੇ ਫਰੀਦਕੋਟ ਜਿਹੜੀਆਂ ਉਹ ਮਸ਼ੀਨਾਂ ਸੀ ਉਹ ਅੱਧੀ ਰਾਤ ਤੱਕ ਆਈਆਂ ਨੇ, ਕਹਿੰਦੇ ਪਤਾ ਨਹੀਂ ਕਿੱਥੇ ਲੈ ਕੇ ਘੁੰਮਦੇ ਰਹੇ। ਫਿਰ ਇਹਨੇ ਉਹ ਬਹਾਨਾ ਲਾ ਦੇਣਾ ਮਸ਼ੀਨਾਂ ਵਿੱਚ ਘਪਲਾ ਹੋ ਗਿਆ ਜੀ, ਭਾਈ ਸਾਹਿਬ ਨਾਲ ਹੇਰਾ ਫੇਰੀ ਕਰਤੀ ਏਜੰਸੀਆਂ ਨੇ। ਤੁਹਾਡੀ ਜਿਹੜੀ ਕਤੀੜਾਂ ਵਾਲੀ ਸੋਚ ਹੈ ਨਾ, ਤੇ ਉਹ ਕਦੇ ਵੀ ਪੰਜਾਬ ਦਾ ਭਲਾ ਨਹੀਂ ਚਾਹੁੰਦੀ। ਮੈਂ ਜਿਹੜੀ ਪਹਿਲਾਂ ਗੱਲ ਕਰੀ ਸੀ ਉਹ ਗੱਲ ਕਹਿ ਕੇ ਸਮਾਪਤੀ ਕਰਨੀ ਹੈ। ਜਿਹੜੀਆਂ ਕਤੀੜਾਂ ਪਹਿਲਾਂ ਭਿੰਡਰਾਂ ਵਾਲੇ ਪਿੱਛੇ ਲੱਗੀਆਂ ਸੀ ਤੇ ਬਾਅਦ ਵਿੱਚ ਆ ਅੰਮ੍ਰਿਤਪਾਲ ਮੂਤਪਾਲ ਦੇ ਪਿੱਛੇ ਲੱਗੀਆਂ ਸੀ ਤੇ ਜਾਂ ਆ ਸਿਮਰਜੀਤ ਮਾਨ ਦੇ ਪਿੱਛੇ ਲੱਗੀਆਂ ਹੋਈਆਂ, ਇਹ ਸਾਰੀਆਂ ਕਤੀੜਾਂ ਦਾ ਸਿੱਖ ਕੌਮ ਦੇ ਨਾਲ ਕੋਈ ਲਾਗਾ ਦੇਗਾ ਨਹੀਂ।
ਆ ਜਿਹੜੇ ਪਿੱਛੇ ਹੁਣ ਕੰਪੇਨ ਕਰਦੇ ਸੀ, ਇਹਨਾਂ ਨੇ ਪੈਸੇ ਪੂਸੇ ਇਕੱਠੇ ਕਰਨ ਤੱਕ ਕੋਈ ਕਸਰ ਨਹੀਂ ਛੱਡੀ, ਭਾਵੇਂ ਸਰਬਜੀਤ ਦੇ ਪਿੱਛੇ ਹੋਣ, ਭਾਵੇਂ ਅੰਮ੍ਰਿਤਪਾਲ ਦੀਆਂ ਗਧੇੜਾਂ ਹੋਣ, ਇਹ ਪੈਸੇ ਇਕੱਠੇ ਕਰਨ ਵਾਲੀਆਂ ਸੀ, ਭਾਵੇਂ ਆਹ ਲੱਖੇ ਦੀਆਂ ਗਧੇੜਾਂ ਹੋਣ। ਕੱਲ੍ਹ ਲੱਖੇ ਨੂੰ ਕਹੀ ਜਾਣ, ਲੱਖਾ ਤਾਂ ਜਿੱਤ ਗਿਆ ਤੇ ਲੱਖਾ ਨਾ 13 ਚੋਂ ਨਾ ਤਿੰਨਾਂ ਚੋਂ ਦੌੜ ਵਿੱਚ ਹੀ ਨਹੀਂ ਹੈਗਾ ਸੀ। ਯਾਨੀ ਕਿ ਸਾਰਿਆਂ ਦੇ ਨਾ ਹੁਣ ਕਾਲਜੇ ਠੰਡ ਪੈ ਜਾਣੀ ਹੈ 4 ਤਰੀਕ ਨੂੰ, ਚੇਤੇ ਰੱਖੋ ਤੁਸੀਂ ਮੇਰੀ ਗੱਲ, ਮੈਂ ਤਾਂ ਗੱਲ ਕਹੀ ਹੈ। ਯਾਨੀ ਕਿ ਇਹ ਗੱਲ ਮੈਂ ਤਾਂ ਕੀਤੀ ਹੈ, ਇਹਨਾਂ ਨੇ ਕੌਮ ਨੂੰ ਬਦਨਾਮ ਕਰਨ ਵਾਸਤੇ ਜਾਂ ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਸਤੇ ਜਾਂ ਕਹਿ ਲਈਏ ਸੱਭਿਆਚਾਰਕ ਜਿਹੜਾ ਸੀ ਉਹਨੂੰ ਵਿਗਾੜਨ ਵਾਸਤੇ ਗਾਲੀ ਗਲੋਚ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਮਾਂ ਦੇ ਪੁੱਤਾਂ ਨੇ। ਤੇ ਹੁਣ 4 ਤਰੀਕ ਨੂੰ ਨਾ ਤੇ ਦੇਖਿਓ ਤੁਸੀਂ ਕਿਵੇਂ ਖੂੰਜੇ ਲੱਗਦੇ ਨੇ। ਤੇ ਮੈਂ Video 4 ਤਰੀਕ ਨੂੰ ਦੁਬਾਰਾ ਫੇਰ ਪਾਉਣੀ ਹੈ, ਇਹ Video ਨਾ ਚੇਤੇ ਰੱਖਿਓ।